ਜਿਹੜੇ ਪੰਜਾਬ ਦਾ ਬਹੁਤ ਵੱਡਾ ਨੌਵਾਂ ਸੈਂਟਰ ਦੇ ਵਿੱਚ ਤੇ ਬੜੇ ਬੜੇ ਜੰਮੂ ਕਸ਼ਮੀਰ ਵਰਗੇ ਜ਼ਿਲ੍ਹਿਆਂ ਦੇ ਇੰਚਾਰਜ ਨੇ ਸੂਬਿਆਂ ਦੇ ਇੰਚਾਰਜ ਨੇ ਮੇਰੀ इमरानਾਤ ਬਹੁਤ ਹੀ ਸਤਿਕਾਰਯੋਗ ਤਰਨਚੋਗ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਤੋਂ ਬਹੁਤ ਵਾਰੀ ਰਹਿਨਮਾਈ ਕਰ ਚੁੱਕੇ ਐਮਪੀ ਮੰਤਰੀ ਤੇ ਤੁਹਾਡੇ ਦਿਲਾਂ 'ਚ ਮੈਂ ਸਮਝਦਾ ਜਿਨ੍ਹਾਂ ਨੇ ਜਗ੍ਹਾ ਬਣਾਈ ਹੈ ਐਵੇਂ ਹੀ ਨਹੀਂ ਹੈ ਜਗ੍ਹਾ ਬਣਦੀ ਮੈਂ ਦੇਖ ਰਿਹਾ ਸੀ ਲੋਕ ਕਿਵੇਂ ਪਿਆਰ ਨਾਲ ਆਪਣਾ ਸਮਝ ਕੇ ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜੇ ਹਮੇਸ਼ਾ ਆਚਾਰ ਸਾਲ ਤੋਂ 4 ਟਰਮਾਂ ਦਾ ਮੈਨੂੰ ਦੇਖਦੇ ਹੋ ਗਿਆ ਵੀ ਹਮੇਸ਼ਾ ਉਹਨਾਂ ਨੇ ਆਪਣੇ ਇਲਾਕੇ ਦੀ ਆਪਣੀ ਪੰਜਾਬ ਦੀ ਗੱਲ ਕੀਤੀ ਓਦੋਂ ਬਾਅਦ ਮੈਂ ਹੁਣੀ ਇਹ ਗੱਲ ਕਹਿ ਰਿਹਾ ਸੀ ਮਹਾਰਾਣੀ ਜੀ ਨੂੰ ਮੈਂ ਕਿਹਾ ਮਹਾਰਾਣੀ ਜੀ ਪ੍ਰਨੀਤ ਕੌਰ ਜੀ ਤੁਸੀਂ ਤਾਂ ਚਲੋ ਹੈਗੇ ਹੀ ਸੀ ਹੈਗੇ ਹੋਂ ਪਰ ਜਿਹੜਾ ਅਜਖੜ ਸਾਹਿਬ ਦਾ ਫੈਸਲਾ ਸੀ ਇਹ ਅਜੇ ਕੀ ਮੈਂ ਸਮਝਦਾ ਇਸ ਪਰਿਵਾਰ ਨੂੰ ਇਹ ਜਿਹੜੀ ਸਿਆਸਤ ਆ ਉਹ ਹਮੇਸ਼ਾ ਪਰਿਵਾਰ ਵੱਲੋਂ ਮਿਲੀ ਆ ਪਰ ਬੀਬੀ ਜੈਨਦਰ ਕੌਰ ਮੈਨੂੰ ਯਾਦ ਆ ਗਿਆ ਉਹ ਸੀਨ ਇਸੇ ਇਲਾਕੇ 'ਚ ਜਦੋਂ ਆ ਵੀ ਵਰਸਾਤਾ ਹੈ ਜਦੋਂ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਲੱਗਦਾ ਜਦੋਂ ਹੜ੍ਹ ਆਏ ਸੀ ਤੇ ਕਿਸ ਤਰੀਕੇ ਨਾਲ ਬੀਬੀ ਜੈਨਦਰ ਕੌਰ ਨੇ ਉਸ ਵੇਲੇ ਪਾਣੀ ਦੇ ਨਾਲ ਪ੍ਰਵਾਹ ਕਰਦੇ ਹੋਏ ਇੱਕ ਲੇਡੀ ਹੋਣ ਦੇ ਨਾਤੇ ਆ ਉਰੇ ਦਾ ਇੱਕ ਐਮਐਲਏ ਵੀ ਸੀ ਸ਼ਾਇਦ ਉਸ ਵੇਲੇ ਮੰਤਰੀ ਸੀ ਤੇ ਉਹ ਵੀ ਵਿੱਚ ਕਿਤੇ ਡੁੱਬਦਾ ਫਿਰਦਾ ਸੀ ਪਾਣੀ ਦਾ ਪਰ ਜੈਹੰਦਰ ਬੀਬੀ ਦਾ ਕਦ ਕਾਟ ਹਾਈਟ ਆ ਜਿਹੜੀ ਉਹ ਵੀ ਰੱਬ ਦੀ ਮਿਹਰ ਨਾਲ ਲੰਬੀ ਆ ਤੇ ਜਿੱਦੋਂ ਜਹਦ ਕਰ ਰਿਆ ਸੀ ਮੰਤਰੀ ਸਮਾਨ ਪਛਾਣ ਦੀ ਪਰ ਬੀਬੀ ਜੀ ਨੇ ਉਤਮ ਦੀ ਹੋ ਕੇ ਚਾਹੇ ਉਹ ਗਰੀਬ ਮਜ਼ਦੂਰ ਕਿਸਾਨਾਂ ਦੇ ਲਈ ਉਹ ਲੜਾਈ ਲੜੀ ਅੱਜ ਉਹਨਾਂ ਦਾ ਵੀ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਆ ਜਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ 모ੜੇ ਇਹ ਤੁਹਾਡੇ 'ਚ ਤਾਕਤ ਆ ਇਹ ਤੁਹਾਡੇ 'ਚ ਹਿੰਮਤ ਆ ਉਹਦੀ ਗੱਲ ਲੰਬੀ ਕਰਨਗੇ ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ ਇਹ ਬਿਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਾਰਾਜ਼ ਨੇ ਮੈਂ ਕਦ ਲਈ ਬਿੱਲ ਲੈ ਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਜ ਨਹੀਂਗੇ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਜੇ ਤੁਸੀਂ ਖੁਸ਼ ਨਹੀਂਗੇ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚਾਂ ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ سلسلہ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ ਕੋਈ ਕਿਸੇ ਬੈਰਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਆਂ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋ啊 ਸਿੱਖ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ ਪਰ ਇਲੈਕਸ਼ਨ ਉਹਦੋਂ ਕਿਸਾਨ ਲਹਿਰ ਇੱਕੇ ਸੀਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਟਾਇਆ ਆਪਣੀ ਕੈਬਨਿਟ 'ਚ ਬਿਠਾਇਆ ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜ੍ਹੀਆਂ ਪਟਦੇ ਆ ਉਸ ਵੇਲੇ ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਇਹ ਜਿੱਤ ਤਾਂ ਬੀਜੇਪੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਵਾਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇੱਕ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਰ ਨੂੰ ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਆ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਭਈ ਜੇ ਭਾਜਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਿੱਥਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖਤ ਸਾਹਿਬ 1976 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ ਉਠਾਈ ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਪਹਾੜੀਆ ਜੀ ਅੰਮ੍ਰਿਤਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ ਉਸ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ ਪਰ ਮੈਂ ਅੱਜ ਤੁਹਾਨੂੰ ਵਾਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋ ਦਣ ਸਾਈਨ ਹੋਣ ਦੇ ਅਗਲੇ ਹਫਤੇ ਜਿਸ ਦਿਨ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਐਵੇਂ ਨਹੀਂ ਐਵੇਂ ਨਹੀਂ ਵੋਟ ਮੰਗਾਂਗੇ ਉਦੋਂ ਕਵਾਂਗੇ ਵੀ ਜੇ ਕੁਛ ਕੀਤਾ ਤੱਤਾ ਸਾਨੂੰ ਵੋਟ ਪਾਇਓ ਅਖੀਰ 'ਚ ਮੈਂ ਇੱਕ ਗੱਲ ਇੱਕ ਗੱਲ ਮੇਰੀ ਸੁਣੋ ਦਾਇਆ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆਏ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ ਇਹ ਬਿਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਇਆ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਾਰਾਜ਼ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ ਜੇ ਤੁਸੀਂ ਕੁਝ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਆ ਮੈਂ ਤੁਹਾਡੇ ਕੋਲੇ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਕੋਈ ਕਿਸੇ ਬੈਰੇਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋ啊 ਸਿੱਖ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ ਪਰ ਇਲੈਕਸ਼ਨ ਉਹਦੋਂ ਕਿਸਾਨ ਲਹਿਰ ਇੱਕੇ ਸੀ ਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ ਆਪਣੀ ਕੈਬਨਿਟ 'ਚ ਬਿਠਾਇਆ ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ ਮੈਂ ਇਹ ਦੱਸ ਦਵਾਂ ਵੀ ਜੇ ਮੈਂ ਫਾਇਦੇ 'ਚ ਰਿਹਾ ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪਟਦੇ ਆ ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਇਹ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਵਾਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇੱਕ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਰ ਨੂੰ ਜੇ ਮੈਂ ਤੁਹਾਡੇ ਮੂਰੇ ਪੰਜਾਬ ਚੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਹਾਂ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਊਂਗਾ ਭਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖੜ ਸਾਹਿਬ 1976 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ 28 ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰੋਗਨੰਦਰ ਨਾਲ ਭਾਟੀਆ ਜੀ ਅਮਰਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 'ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ। ਉਹ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ। ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਫੋਡਨ ਸਾਈਨ ਹੋਣ ਦੇ ਅਗਲੇ ਹਫਤੇ ਜਦ ਦਿਨ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਦਾਇਆ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆਏ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰੇ ਉਹਨਾਂ ਨਾਲ ਗੱਲ ਕਰ ਲਈ ਜੀ ਇਹ ਬਿਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਹੈ ਮੈਂ ਸਭ ਤੋਂ ਪਹਿਲਾਂ ਬੁਲਾਇਆ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਡਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਾਰਾਜ਼ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ ਜੇ ਤੁਸੀਂ ਕੁਛ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਮੈਂ ਤੁਹਾਡੇ ਕੋਲੇ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ سلسلہ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਕੋਈ ਕਿਸੇ ਬੈਰੇਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਆ ਸਿੱਖ ਆ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕੇ ਸੀ ਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਟਾਇਆ ਆਪਣੀ ਕੈਬਨਿਟ ਚ ਬਿਠਾਇਆ ਤੇ ਮੈਂ ਫਾਇਦੇ ਚ ਰਿਹਾ ਜਾਂ ਘਾਟੇ ਚ ਰਿਹਾ ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ ਚ ਰਿਹਾ ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜ੍ਹੀਆਂ ਪਟਦੇ ਆ ਉਸ ਵੇਲੇ ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਹੈ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਵਾਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇੱਕ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਰ ਨੂੰ ਜੇ ਮੈਂ ਤੁਹਾਡੇ ਮੂਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਹਾਂ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਭਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖਤ ਸਾਹਿਬ 1976 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ 28 ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਪਾਟਿਆ ਜੀ ਅਮਰਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ ਉਦੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋਦਨ ਸਾਈਨ ਹੋਣ ਦੇ ਅਗਲੇ ਹਫਤੇ ਜਦੋਂ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਦਾਇਆ ਇਹ ਫੈਸਲਾ ਸੀ ਕਿਸਾਨਾਂ ਦੇ ਲਈ ਆ ਬਾਦਲ ਪਰਿਵਾਰ ਇਹਨਾਂ ਨੂੰ ਪੁੱਛਿਆ ਗਿਆ ਸੀ ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ ਕੀ ਮਜ਼ਦੂਰਾਂ ਨਾਲ ਗੱਲ ਕਰ ਲਈ ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬੈੰਦੇ ਸੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ ਇਹ ਬਿਲ ਬੜੇ ਵਧੀਆ ਹੈ ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ ਮੈਨੂੰ ਯਾਦ ਆ ਮੈਂ ਸਭ ਤੋਂ ਪਹਿਲਾਂ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ ਇੱਕ ਸਾਲ ਅਸੀਂ ਜੰਤਰ ਮੰਡਰ ਤੇ ਬੈਠੇ ਰਹੇ ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਦਾ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਾਰਾਜ਼ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ ਜੇ ਤੁਸੀਂ ਕੁਛ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ ਚ ਮੈਂ ਤੁਹਾਡੇ ਕੋਲੇ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ ਕੋਈ ਕਿਸੇ ਬੈਰਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ 'ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮੈਂ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋ啊 ਸਿੱਖ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ ਪਰ ਇਲੈਕਸ਼ਨ ਉਹਦੋਂ ਕਿਸਾਨ ਲਹਿਰ ਇੱਕੇ ਸੀ ਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ ਆਪਣੀ ਕੈਬਨਿਟ 'ਚ ਬਿਠਾਇਆ ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ ਮੈਂ ਇਹ ਦੱਸ ਦਵਾਂ ਵੀ ਜੇ ਮੈਂ ਫਾਇਦੇ 'ਚ ਰਿਹਾ ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ ਕਰਜ਼ੇ 'ਚ ਨਹੀਂ ਰਹੋਗੇ ਫਾਇਦੇ 'ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪਟਦੇ ਆ ਉਸ ਵळे ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਇਹ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਬਾਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਰ ਨੂੰ ਤੇ ਜੇ ਮੈਂ ਤੁਹਾਡੇ ਮੂਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਹਾਂ ਮੈਂ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਭਈ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਇਆ ਬਣ ਜਾਂਦੀ ਆ 5000 ਕਰੋੜ ਰੁਪਇਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖਤ ਸਾਹਿਬ 1976 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ 28 ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਭਾਟੀਆ ਜੀ ਅਮਰਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 'ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ। ਉਹ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ। ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋਦਨ ਸਾਈਨ ਹੋਣ ਦੇ ਅਗਲੇ ਹਫਤੇ ਜਦ ਦਿਨ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੈਂਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ